ਸੋ ਖੰਨਾ ਦੇ ਵਿੱਚ Biogas Factory ਦੇ ਵਿਰੋਧ ਵਿੱਚ ਪੰਜ ਪਿੰਡਾਂ ਨੇ ਚੋਣਾਂ ਦਾ boycott ਕਰ ਦਿੱਤਾ ਹੈ। ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਵੋਟ ਪਾਉਣ ਨਹੀਂ ਗਿਆ। ਕੁਝ ਪੋਲਿੰਗ ਬੂਥਾਂ ਤੇ 0% VOTING ਹੋਈ ਹੈ, ਜਦਕਿ ਕਈਆਂ ਤੇ ਇੱਕ ਦੋ ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਸੋ ਧਰਨਾਕਾਰੀਆਂ ਨੂੰ ਮਨਾਉਣ ਦੇ ਲਈ ਤਹਿਸੀਲਦਾਰ ਖੰਨਾ ਆਏ, ਪਰ ਉਹਨਾਂ ਨੇ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਲੋਕਾਂ ਦੀ ਮੰਗ ਹੈ ਕਿ ਫੈਕਟਰੀ ਬੰਦ ਹੋਣ ਤੱਕ ਉਹ ਸੰਘਰਸ਼ ਜਾਰੀ ਰੱਖਣਗੇ।
ਸਾਡੇ 10-12 ਪਿੰਡਾਂ ਨੂੰ ਵੈਸੇ ਪ੍ਰੋਬਲਮ ਸੀ ਇਸ ਫੈਕਟਰੀ ਤੋਂ, ਜਿਹਦੀ ਬਹੁਤ ਗੰਦੀ ਬਦਬੂ ਆਉਂਦੀ ਆ, ਤੇ ਅਸੀਂ ਅੱਜ 26 ਦਿਨ ਹੋ ਗਏ ਲਗਾਤਾਰ ਧਰਨੇ ਤੇ ਬੈਠਿਆਂ ਨੂੰ। ਅਸੀਂ ਇਹਦੇ ਰੋਸ ਵਜੋਂ ਚੋਣਾਂ ਦਾ boycott ਕੀਤਾ, ਕਿਉਂਕਿ ਨਾ ਸਾਡੇ ਕੋਲੇ ਕੋਈ ਸਰਕਾਰੀ ਅਧਿਕਾਰੀ ਪਹੁੰਚੇ ਨੇ, ਨਾ ਸਾਡੀ ਕਿਸੇ ਨੇ ਕੋਈ ਚੰਗੀ ਤਰ੍ਹਾਂ ਸੁਣਵਾਈ ਕੀਤੀ ਹੈ।
ਜਿਹੜੇ ਇੱਕ ਦੋ ਪਿੰਡ ਦੇ ਵਾਸੀ ਵੋਟ ਪਾ ਕੇ ਆਏ ਨੇ, ਕਹਿੰਦੇ ਉਹਨਾਂ ਦਾ ਵੀ ਕੋਈ ਉਹਨਾਂ ਦੇ ਖਿਲਾਫ ਕੋਈ ਫੈਸਲਾ ਲਿਆ ਗਿਆ ਜੀ?
ਦੇਖੋ ਜੀ, ਇਹ ਕੋਈ ਆਪਦਾ ਵੋਟ ਪਾਉਣਾ ਆਪਦਾ ਅਧਿਕਾਰ ਆ, ਤੇ ਅਸੀਂ ਸਮਝਾਇਆ, ਸਾਡਾ ਜਿਹੜਾ ਫਰਜ਼ ਸੀਗਾ ਮੋਰਚੇ ਕੰਨੀਓ, ਤੇ ਜੇ ਇੱਕ ਦੋ ਬੰਦੇ ਪਾਏ ਆਏ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਲੱਗ
ਸਾਨੂੰ ਸਾਡੇ ਨਗਰ ਤੇ ਆਲੇ ਦੁਆਲੇ ਦੇ ਨਗਰਾਂ ਤੇ ਮਾਣ ਹੈ ਇਸ ਗੱਲ ਦਾ ਵੀ ਸਾਡੀ ਆਵਾਜ਼ ਹਰ ਘਰ ਤੱਕ, ਹਰ ਇਨਸਾਨ ਤੱਕ ਪਹੁੰਚੀ ਆ। ਹਰੇਕ ਨੂੰ ਇਹਦਾ ਤਕਲੀਫ ਸੀਗੀ, ਹਰੇਕ ਬੰਦੇ ਨੇ ਆਪਦਾ ਪ੍ਰੋਟੈਸਟ ਇਸ ਚੀਜ਼ ਦਾ ਕੀਤਾ ਵੀ ਮੈਨੂੰ ਤਕਲੀਫ ਆ, ਮੈਂ ਵੋਟਾਂ ਦਾ boycott ਕਰੂੰ, ਔਰ ਸਾਡਾ 100% boycott ਰਹੂਗਾ ਜੀ। ਇੱਕ ਦੋ ਚਾਰ ਬੰਦੇ ਤਾਂ ਛੱਡੇ ਜਾ ਸਕਦੇ ਹੁੰਦੇ ਨੇ, ਉਹ ਕੋਈ ਚੱਕਰ ਨਹੀਂ।
ਟੋਟਲ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਜਿਨ੍ਹਾਂ ਦੇ boycott ਹੋਇਆ, ਕੀ ਕੀ ਨਾਮ ਹੈਗੇ ਨੇ?
ਦੇਖੋ, ਇੱਕ ਤਾਂ ਸਾਡਾ ਪਹਿਲਾਂ ਮੋਢੀ ਨਗਰ ਹੈਗਾ ਘੁੰਗਰਾਲੀ ਰਾਜਪੂਤਾਂ ਜੀ, ਇਹਦੇ ਨਾਲ ਗਾਜੀਪੁਰ, ਬੀੜ ਕਿਸ਼ਨ ਸਿੰਘ ਵਾਲਾ, ਗੋਬਿੰਦਪੁਰਾ ਨਵਾਂ ਪਿੰਡ ਜੀ, ਗੱਗੜ ਮਾਜਰਾ, ਕਿਸ਼ਨਗੜ੍ਹ, ਮਹਿੰਦੀਪੁਰ, ਰਾਏਪੁਰ।
ਇਹ ਜਿਹੜੇ ਅੱਜ ਤਹਿਸੀਲਦਾਰ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਨ ਆਏ ਸੀਗੇ, ਤੁਸੀਂ ਮੰਗ ਕੀ ਰੱਖੀ ਇਹਨਾਂ ਸਾਹਮਣੇ ਜੀ?
ਅਸੀਂ ਇਹਨਾਂ ਸਾਹਮਣੇ ਮੰਗ ਰੱਖੀ ਆ ਵੀ ਜਿਹੜਾ ਸਾਡਾ ਮਸਲਾ, ਸਾਡਾ ਧਰਨਾ ਫੈਕਟਰੀ ਦੇ ਖਿਲਾਫ ਆ, ਜਿਸ ਤਰ੍ਹਾਂ ਜੀਰਾ ਸ਼ਰਾਬ ਫੈਕਟਰੀ ਦੇ ਖਿਲਾਫ ਲੱਗਿਆ ਸੀ, ਉਹੀ ਪ੍ਰੋਬਲਮ ਸਾਨੂੰ ਆ ਜੋ ਉੱਥੇ ਦੇ ਲੋਕਾਂ ਨੂੰ ਸੀਗੀ। ਸਾਡਾ ਇਹੀ ਇਹਨਾਂ ਨੂੰ ਕਹਿਣਾ ਵੀ ਇਹ ਜ਼ਿਆਦਾ ਪੂਰੇ ਮਾਪਦੰਡਾਂ ਤੇ ਨਹੀਂ ਹੈਗੀ ਫੈਕਟਰੀ, ਇਹਨੂੰ ਬੰਦ ਕਰਾਇਆ ਜਾਵੇ, ਚਾਲੂ ਕਿਉਂ ਰੱਖੀ ਗਈ ਇੰਨਾ ਚਿਰ?
ਹਾਂਜੀ, ਪਿੰਡ ਹੈਗੇ ਨੇ ਜੀ, ਦੇਖੋ ਘੁੰਗਰਾਲੀ ਹੋ ਗਿਆ, ਕਿਸ਼ਨਗੜ੍ਹ ਹੋ ਗਿਆ, ਗਾਜੀਪੁਰ ਹੋ ਗਿਆ ਤੇ ਨਵਾਂ ਪਿੰਡ ਉੱਥੋਂ ਵੀ ਆ ਤੇ ਇੱਕ ਰਾਏਪੁਰ। ਉਦੋਂ ਬਾਅਦ ਹੈਰਾਨੀ ਦੀ ਗੱਲ ਆ ਵੀ ਜਿਹੜਾ ਪਿੰਡਾਂ ਨੇ ਸਾਡੇ ਨਾਲ ਪਹਿਲਾਂ ਜਾਣੀ ਮਤਲਬ boycott ਦਾ ਨਹੀਂ ਕਿਹਾ ਸੀ, ਉਹ ਪਿੰਡਾਂ ਦੇ ਵਿੱਚ ਵੀ ਇਸ ਟਾਈਮ boycott ਦਾ ਹੰਗਾਰਾ ਆ ਰਿਹਾ। ਬਹੁਤ ਘੱਟ ਵੋਟ ਪੈ ਰਹੀ ਆ, ਕਿਉਂਕਿ ਉਹ ਥੋੜ੍ਹਾ ਜਿਹਾ ਪਿੰਡ ਲੇਟ ਇਹ ਚੀਜ਼ ਨੂੰ ਤੁਰੇ ਨੇ, ਕਿਉਂਕਿ ਹੁੰਦੇ ਆ ਪਾਰਟੀਆਂ ਦੇ ਆਪਦੇ ਮਸਲੇ।
ਫੈਸਲਾ
ਇੱਕ ਤਾਂ ਇਹ ਕਾਫੀ ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਫੈਕਟਰੀ ਵਾਲਿਆਂ ਦੇ ਖਿਲਾਫ, ਕਿਸਾਨ ਪਿੰਡਾਂ, ਚਾਰਾਂ ਪਿੰਡਾਂ ਕੰਨੀਓ ਚੱਲ ਰਿਹਾ ਹੈ ਆਪਣੇ, ਤੇ ਨਾਲ ਇਹ 'ਚ ਕਿਸਾਨ ਯੂਨੀਅਨ ਦਾ ਸਹਿਯੋਗ ਹੈ। ਤੇ ਇਹਦੇ ਵਾਸਤੇ ਮੈਂ ਇਹਨਾਂ ਕੋਲ ਆਇਆ ਸੀ ਕਿ ਇਹਨਾਂ ਨੇ ਇਲੈਕਸ਼ਨ ਦਾ boycott ਕੀਤਾ ਹੋਇਆ ਸੀਗਾ।
ਹਾਂ, ਮੇਰੇ ਕੋਲ।
ਉਹਦੇ 'ਚ ਬੇਨਤੀ ਕਰਨ ਆਇਆ ਸੀਗਾ। ਤੇ ਇੱਕ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਉਹਦੇ ਸੰਬੰਧੀ ਅਸੀਂ ਆਪਣੇ ਐਸਡੀਓ ਪੋਲਿਊਸ਼ਨ ਬੋਰਡ ਤੋਂ ਜਾਂਚ ਕਰਾਈ ਸੀਗੀ, ਉਹਦੀ ਰਿਪੋਰਟ ਇਹਨਾਂ ਨੂੰ ਦੇ ਦਿੱਤੀ ਸੀਗੀ। ਉਹਦੇ 'ਚ ਜੇ ਜਿਹੜੇ ਇਹਨਾਂ ਨੂੰ ਲੱਗਦਾ ਵੀ ਠੀਕ ਹੋਈ ਹੈ ਜਾਂਚ ਜਾਂ ਨਹੀਂ ਹੋਈ, ਇੱਕ ਉਹ ਮੈਂ ਇਹਨਾਂ ਨਾਲ ਡਿਸਕਸ ਕਰਨ ਆਇਆ ਸੀ। ਦੇਖੋ, ਇਹ ਤਾਂ ਇਹਨਾਂ ਤੇ ਹੈ, ਜੇ ਇਹਨਾਂ ਨੂੰ ਲੱਗਦਾ ਹੈ, ਕਿਉਂਕਿ ਜਿਹੜੇ ਇਹਨਾਂ ਦੇ ਹੱਕ ਨੇ ਜਾਂ ਇਹਨਾਂ ਦਾ ਜਿਹੜਾ ਰੋਸ ਹੈ ਜੇ ਕਿਸੇ ਚੀਜ਼ ਤੇ ਹੈਗਾ, ਉਹ ਵੀ ਇਹਨਾਂ ਦਾ ਹੱਕ ਹੈ, ਜਮਹੂਰੀ ਹੱਕ ਹੈ ਉਹ ਵੀ, ਜੇ ਕਿਸੇ ਤੇ ਇਤਰਾਜ਼ ਕਰਨਾ ਤਾਂ।
Bureau report, Ludhiana Live.